ਪਿੰਡ ਕੱਲਾ ਵਿਖੇ ਪਹੁੰਚੇ ਹੋ ਸਰ ਕੀ ਇਥੇ ਘਟਨਾ ਹੋਈ ਇਥੇ ਤੁਸੀਂ ਮੌਕੇ ਤੇ ਪੁੱਜੇ ਹੋਣ ਜਿਹੜੇ ਅੱਜ ਕੱਲ ਦੇ ਹਾਲਾਤ ਚੱਲ ਰਹੇ ਗਏ ਸਾਨੂੰ ਪੰਜਾਬ ਸਰਕਾਰ ਵੱਲੋਂ ਸਾਡੇ ਡੀਜੀਪੀ ਸਾਹਿਬ ਵੱਲੋਂ ਸਾਡੇ ਐਸਐਸਪੀ ਸ਼੍ਰੀ ਅਭਿਮਨੂ ਰਾਣਾ ਜੀ ਆਈਪੀਐਸ ਬਿਲਕੁਲ ਸਖਤ ਰਹਤੇ ਹੈਗੇ ਜਿਹਦੇ ਵਿੱਚ ਚਿੱਟਾ ਹੋਗਾ ਗੈਂਗਸਟਰ ਹੋ ਗਿਆ ਇਹਨੂੰ ਆਪਾਂ ਫਿਨਿਸ਼ ਕਰਨਾ ਹੈ ਪੰਜਾਬ ਦੇ ਚੰਗੇ ਮਾਹੌਲ ਲਈ ਲੈ ਕੇ ਆਣੇਗਾ ਉਸੇ ਦੇ ਸਬੰਧ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਅਸੀਂ ਲਿਸਟ ਬਣਾਈ ਜਾਈਗੀ ਹੈ ਹਰ ਪਿੰਡ ਦੇ ਮੋਹਤਵਰ ਬੰਦਿਆਂ ਤੋਂ ਅਸੀਂ ਲਿਸਟਾਂ ਲੈਂਦੀ ਹੈ ਕਿਹੜੇ-ਕਿਹੜੇ ਬੰਦੇ ਜਿਹੜੇ ਮਾੜੇ ਨੇ ਜਿਹੜੇ ਗੈਂਗ ਇਨੂੰ ਬਾਬਾ ਬਾਬਾ ਕਰਕੇ ਨਾਂ ਕਹਿੰਦੇ ਜੀ ਤੇ ਇਹਦੇ ਕਰਿਆ ਸੀ ਸਵੇਰੇ ਰੇਡ ਕੀਤੀ ਸੀਗੀ ਤੇ ਰੇਡ ਕਰੰਦੇ ਬਾਅਦ ਇਹਨਾਂ ਨੇ ਕੀ ਕੀਤਾ ਗਿਆ ਵੀ ਉਸ ਬੰਦੇ ਨੂੰ ਸਾਡੇ ਤੋਂ ਛੁਡਾ ਲਿਆ ਜੀ ਛੁਡਾਣ ਤੋਂ ਬਾਅਦ ਸਾਡੀ ਸਾਰੀ ਗੱਡੀ ਤੋੜ ਦਿੱਤੀ ਸੀ ਉਸ ਵਾਰੀ ਇਹਨੇ ਫਾਇਰ ਕੀਤਾ ਸਾਡੇ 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 ਮੁਲਾਜ਼ਮਾਂ ਦੇ ਪਰ ਗੱਡੀ ਸਾਰੀ ਫਾਇਰ ਨਾਲ ਟੁੱਟ ਗਈ ਸੀ ਸੋ ਇਹ ਇਹਨਾਂ ਦੇ ਵਿੱਚ ਸੀ ਹੁਣ ਸਾਰਾ ਪਿੰਡ ਇਹਨਾਂ ਦੇ ਖਿਲਾਫ ਹੈ ਗਿਆ ਇਹੀ ਇਕੱਲੀ ਫੈਮਿਲੀ ਹੈ ਜਿਹੜੀ ਇੱਥੇ ਆ ਕੇ ਕੰਮ ਕਰਦੀ ਹੈ ਪੰਚਾਇਤ ਨੇ ਵੀ ਪੂਰੇ ਨੂੰ ਸਮਝਾ ਕੇ ਦੇਖ ਲਿਆ ਆਂਡ ਗੌਂਡੇ ਵੀ ਸਮਝਾ ਲਿਆ ਪਰ ਇਹ ਨਹੀਂ ਸਮਝੇ ਹੁਣ ਇਹਨਾਂ ਦਾ ਇਹ ਕਾਗਜ਼ ਦੇਖ ਰਹੇ ਨੇ ਘਰ ਦੇ ਜਿਹੜੇ ਹੈਗੇ ਡਾਕੂਮੈਂਟ ਕੀ ਇਹਦੇ ਇੰਨੀ ਆਮਦਨ ਕਿੱਥੋਂ ਹੋएगी ਅੰਦਰ ਗ੍ਰੇਨਾਈਟ ਲੱਗਾ ਹੋਇਆ ਹੈਗਾ ਸਾਰਾ ਤੇ ਅਸੀਂ ਜਲਦ ਤੋਂ ਜਲਦ ਹੋਏਗਾ ਵੀ ਅਨੁਸਾਰ ਡਿਸਪੋਜ਼ ਆ ਕਰਾਗੇ ਤੇ ਇਹਨੂੰ ਪੰਜਾਬ ਸਰਕਾਰ ਦੇ ਖਾਤੇ ਜਿਵਾਉਂਗੇ ਕੋਈ ਹਮਲਾ ਹਮਦਰਾਨ ਪੁਲਿਸ ਕਰਮੀ ਦੇ ਵੀ ਛੱਟ ਲੱਗੀ ਕਿਸੇ ਦੇ ਹਾਂ ਸਾਡੇ ਵੀ ਸਾਡੇ ਵੀ ਵਰਦੀਆਂ ਸਾਡੀ ਫਾੜੀਆਂ ਗਈਆਂ ਉਸ ਤੋਂ ਇਟਾ ਉਟਾ ਇਹਨਾਂ ਨੇ ਮਾਰਿਆ ਜੋ ਫਾਇਰ ਮਾਰਿਆ ਪਹਿਲੇ ਪਹਿਲੇ ਫਾਇਰ ਵਿੱਚ ਚਾਰ ਗਨਾਂ ਗੋਲੀਆਂ ਮਾਰੀਆਂ ਉਸ ਤੋਂ ਬਾਅਦ ਫਿਰ ਜਦੋਂ ਖਤਮ ਹੋ ਗਿਆ ਫਿਰ ਇਟਾਂ ਮਾਰਨ ਲੱਗ ਪਏ ਇਹ ਤਾਂ ਮੁਸ਼ਕਲ ਨਾਲ ਬਚਾ ਕੇ ਬੁਝਾ ਹੋ ਗਿਆ ਨਹੀਂ ਤੇ ਬਹੁਤ ਬਹੁਤ ਸਰ ਹੁਣ ਕੀ ਕਾਰਵਾਈ ਕੀਤੀ ਹੋਊਗੀ ਉਹਨ ਐਫਆਈਆ ਲੋ ਜਿੱਤੀ ਜਾਏਗੀ ਹੁਣ ਥਲੇ ਦੇ ਭੱਜੇ ਗਿਆ ਇਹਨੂੰ ਲੱਬਿਆ ਜਾਏਗਾ ਕੋਡਨ ਸਾਰਾ ਲੱਗਾ ਹੋਏਗਾ ਸਵੇਰੇ 4 ਵਜੇ ਦੀ ਰੇਡ ਹੈਗੀ ਸਾਡੇ ਹੁਣ ਦੇਖ ਲੋ 6:30 7 ਵਜੇ ਹੈਗੇ ਸਾਰਾ ਜਿਹੜਾ ਪਿੰਡ ਸੀਲ ਕੀਤਾ ਹੈਗਾ ਇਹਨੂੰ ਲੱਭ ਰਹੇ ਵੀ ਕਿਤੇ ਕਿਤੇ ਘਰ ਘਰ ਜਾ ਕੇ ਵੀ ਆ ਵੀ ਕਿਤੇ ਕਿਤੇ ਜਿਸ ਵੇਲੇ ਮਿਲਣਗੇ ਜੋ ਲੀਗਲ ਪ੍ਰੋਸੈਸਿੰਗ ਉਹੀ ਕਰਾਂਗੇ ਪਿੰਡ ਕੱਲਾ ਵਿਖੇ ਪਹੁੰਚੇ ਹੋ ਸਰ ਕੀ ਇਥੇ ਘਟਨਾ ਹੋਈ ਇਥੇ ਤੁਸੀਂ ਮੌਕੇ ਤੇ ਪੁੱਜੇ ਹੋਣ ਜਿਹੜੇ ਅੱਜ ਕੱਲ ਦੇ ਹਾਲਾਤ ਚੱਲ ਰਹੇ ਗਏ ਸਾਨੂੰ ਪੰਜਾਬ ਸਰਕਾਰ ਵੱਲੋਂ ਸਾਡੇ ਡੀਜੀਪੀ ਸਾਹਿਬ ਵੱਲੋਂ ਸਾਡੇ ਐਸਐਸਪੀ ਜਿਵੇਂ ਅਭਿਮਨਿਉ ਰਾਣਾ ਜੀ ਆਈਪੀ ਸੇ ਲੋਕ ਬਿਲਕੁਲ ਸਖਤ ਰਹਤੇ ਹੈਗੇ ਜਿਹਦੇ ਵੀ ਚਿੱਟਾ ਹੋਗਾ ਗੈਂਗਸਟਰ ਹੋ ਗਿਆ ਇਹਨੂੰ ਆਪਾਂ ਫਿਨਿਸ਼ ਕਰਨਾ ਹੈ ਪੰਜਾਬ ਦੇ ਚੰਗੇ ਮਾਹੌਲ ਲਈ ਲੈ ਕੇ ਆਣੇਗਾ ਉਸੇ ਦੇ ਸਬੰਧ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਅਸੀਂ ਲਿਸਟ ਬਣਾਈ ਗਈ ਹੈ ਹਰ ਪਿੰਡ ਦੇ ਮੋਹਤਪੁਰ ਬੰਦਿਆਂ ਤੋਂ ਅਸੀਂ ਲਿਸਟਾਂ ਲਿੱਤੀਆਂ ਕਿਹੜੇ-ਕਿਹੜੇ ਬੰਦੇ ਜਿਹੜੇ ਮਾੜੇ ਨੇ ਜਿਹੜੇ ਗੈਂ ਇਨੂੰ ਬਾਬਾ ਬਾਬਾ ਕਰਕੇ ਨਾਂ ਕਹਿੰਦੇ ਜੀ ਤੇ ਇਹਦੇ ਕਰਿਆ ਸੀ ਸਵੇਰੇ ਰੇਡ ਕੀਤੀ ਸੀਗੀ ਤੇ ਰੇਡ ਕਰੰਦੇ ਬਾਅਦ ਇਹਨਾਂ ਨੇ ਕੀ ਕੀਤਾ ਗਿਆ ਵੀ ਉਸ ਬੰਦੇ ਨੂੰ ਸਾਡੇ ਤੋਂ ਛੁਡਾ ਲਿਆ ਜੀ ਛੁਡਾਣ ਤੋਂ ਬਾਅਦ ਸਾਡੀ ਸਾਰੀ ਗੱਡੀ ਤੋੜ ਦਿੱਤੀਗੀ ਉਸ ਵਾਰ ਇਹਨੇ ਫਾਇਰ ਕੀਤਾ ਸਾਡੇ ਸਾਡੇ ਮੁਲਾਜ਼ਮਾਂ ਦੇ ਪਰ ਗੱਡੀ ਸਾਰੀ ਫਾਇਰ ਨਾਲ ਟੁੱਟ ਗਈਗੀ ਸੋ ਇਹ ਇਹਨਾਂ ਦੇ ਵਿੱਚ ਸੀ ਹੁਣ ਸਾਰਾ ਪਿੰਡ ਨਾਲ ਖਲਾਕ ਹੈ ਇਹ ਹੀ ਇਕੱਲੀ ਫੈਮਿਲੀ ਹੈ ਜਿਹੜੀ ਇੱਥੇ ਆ ਕੰਮ ਕਰਦੀ ਹੈ ਪੰਚਾਇਤ ਨੇ ਵੀ ਪੂਰੇ ਨੂੰ ਸਮਝਾ ਕੇ ਦੇਖ ਲਿਆ ਆਂਡ ਗੌਂਡੇ ਨੂੰ ਸਮਝਾ ਲਿਆ ਪਰ ਨੇ ਨਹੀਂ ਸਮਝਿਆ ਉਹਨੇ ਇਹ ਕਾਗਜ਼ ਦੇਖ ਰਹੇ ਨੇ ਘਰ ਦੇ ਜਿਹੜੇ ਡਾਕੂਮੈਂਟ ਕੀ ਇਹ ਦੇ ਇੰਨੀ ਆਮਦਨ ਕਿੱਥੋਂ ਹੋएगी ਅੰਦਰ ਗ੍ਰੇਨਾਈਟ ਲੱਗਾ ਹੋਇਆ ਹੈ ਸਾਰਾ ਤੇ ਅਸੀਂ ਜਲਦ ਤੋਂ ਜਲਦ ਹੋਏਗਾ ਵੀ ਇਹਨੂੰ ਅਸੀਂ ਡਿਸਪੋਜ਼ ਆਫ ਕਰਾਗੇ ਤੇ ਇਹਨੂੰ ਪੰਜਾਬ ਸਰਕਾਰ ਦੇ ਖਾਤੇ ਜਿਵਾਵਾਂਗੇ ਕੋਈ ਹਮਲਾ ਹਮਦਰਾਨ ਪੁਲਿਸ ਕਰਮੀ ਦੇ ਵੀ ਛੱਟ ਲੱਗੀ ਕਿਸੇ ਦੇ ਹਾਂ ਸਾਡੇ ਵੀ ਸਾਡੇ ਜੀ ਵਰਦੀਆਂ ਸਾਡੀ ਫਾੜੀਆਂ ਗਈਆਂ ਉਸ ਤੋਂ ਇਟਾ-ਉਟਾ ਇਹਨਾਂ ਨੇ ਮਾਰਿਆ ਜੋ ਫਾਇਰ ਮਾਰਿਆ ਪਹਿਲੇ ਪਹਿਲੇ ਫਾਇਰ ਵਿੱਚ ਚਾਰ ਕਿਹੜੇ ਗੋਲੀਆਂ ਮਾਰੀਆਂ ਉਸ ਤੋਂ ਬਾਅਦ ਫਿਰ ਜਦੋਂ ਖਤਮ ਹੋ ਗਏ ਫਿਰ ਇਟਾਂ ਮਾਰਨ ਲੱਗ ਪਏ ਇਹਦਾ ਮੁਸ਼ਕਲ ਨਾਲ ਬਚਾ ਕੇ ਬਚਾਅ ਹੋ ਗਿਆ ਨਹੀਂ ਤੇ ਬਹੁਤ ਬਹੁਤ ਵੱ ਰੁਣ ਕੀ ਕਾਰਵਾਈ ਕੀਤੀ ਜਾਊਗੀ ਉਹਨੇ ਫਾਈਲ ਲੋ ਜਿੱਤੀ ਜਾਏਗੀ ਹੁਣ ਥਲੇ ਦੇ ਭੱਜੇ ਗਿਆ ਇਹਨੂੰ ਲੱਬਿਆ ਜਾਏਗਾ ਕੋਡ ਹੁਣ ਸਾਰਾ ਲੱਗਾ ਹੋਇਆ ਹੈਗਾ ਤੇਰੀ 4 ਵਜੇ ਦੀ ਰੇਡ ਹੈਗੀ ਸਾਡੇ ਉਧਰ ਦੇਖ ਲੋ 6:30 7 ਵਜੇ ਹੈਗੇ ਸਾਰਾ ਜੀ ਜਿਹੜਾ ਪਿੰਡ ਸੀਲ ਕੀਤਾ ਹੈਗਾ ਇਹਨੂੰ ਲੱਭ ਰਿਆਂ ਵੀ ਕਿਤੇ ਕਿਤੇ ਘਰ ਘਰ ਜਾ ਕੇ ਵੀ ਆ ਵੀ ਕਿਤੇ ਕਿਤੇ ਜਿਸ ਵੇਲੇ ਮਿਲਣਗੇ ਜੋ ਲੀਗਲ ਪ੍ਰੋਸੈਸਿੰਗ ਉਹੀ ਕਰਾਂਗੇ ਪਿੰਡ ਕੱਲਾ ਵਿਖੇ ਪਹੁੰਚੇ ਹੋ ਸਰ ਕੀ ਇਥੇ ਘਟਨਾ ਹੋਈ ਇਥੇ ਤੁਸੀਂ ਮੌਕੇ ਤੇ ਪੁੱਜੇ ਹੋਣ ਜਿਹੜੇ ਅੱਜ ਕੱਲ ਦੇ ਹਾਲਾਤ ਚੱਲ ਰਹੇ ਗਏ ਸਾਨੂੰ ਪੰਜਾਬ ਸਰਕਾਰ ਵੱਲੋਂ ਸਾਡੇ ਡੀਜੀਪੀ ਸਾਹਿਬ ਵੱਲੋਂ ਸਾਡੇ ਐਸਐਸਪੀ ਸ਼੍ਰੀ ਅਭਿਮਨਿਓ ਰਾਣਾ ਜੀ ਆਈਪੀਸ ਵੱਲੋਂ ਬਿਲਕੁਲ ਸਖਤ ਰਹਤੇ ਹੈਗੇ ਜਿਹਦੇ ਵਿੱਚ ਛਿੱਟਾ ਹੋ ਗਿਆ ਗੈਂਗਸਟਰ ਹੋ ਗਿਆ ਇਹਨੂੰ ਆਪਾਂ ਫਿਨਿਸ਼ ਕਰਨਾ ਹੈ ਪੰਜਾਬ ਦੇ ਚੰਗੇ ਮਾਹੌਲ ਲਈ ਲੈ ਜਾਣਾ ਹੈ ਉਸੇ ਦੇ ਸਬੰਧ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਅਸੀਂ ਲਿਸਟ ਬਣਾਈ ਗਈ ਹੈ ਹਰ ਪਿੰਡ ਦੇ ਮੋਹਤਪੁਰ ਬੰਦਿਆਂ ਤੋਂ ਅਸੀਂ ਲਿਸਟਾਂ ਲਈਤੀ ਕਿਹੜੇ-ਕਿਹੜੇ ਬੰਦੇ ਜਿਹੜੇ ਮਾੜੇ ਨੇ ਜਿਹੜੇ ਗੈਂਗਸਟਰ ਇਨੂੰ ਬਾਬਾ ਬਾਬਾ ਕਰਕੇ ਨਾਂ ਕਹਿੰਦੇ ਕਿ ਤੇ ਇਹਦੇ ਕਰਿਆ ਸੀ ਸਵੇਰੇ ਰੇਡ ਕੀਤੀ ਸੀਗੀ ਰੇਡ ਕਰੰਦੇ ਬਾਅਦ ਇਹਨਾਂ ਨੇ ਕੀ ਕੀਤਾ ਗਿਆ ਵੀ ਉਸ ਬੰਦੇ ਨੂੰ ਸਾਡੇ ਤੋਂ ਛੁਡਾ ਲਿਆ ਜੀ ਛੁਡਾਣ ਤੋਂ ਬਾਅਦ ਸਾਡੀ ਸਾਰੀ ਗੱਡੀ ਤੋੜ ਦਿੱਤੀ ਸੀ ਉਸ ਤੋਂ ਬਾਅਦ ਇਹਨੇ ਫਾਇਰ ਕੀਤਾ ਸਾਡੇ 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 ਮੁਲਾਜ਼ਮਾਂ ਦੇ ਪਰ ਗੱਡੀ ਸਾਰੀ ਫਾਇਰ ਨਾਲ ਟੁੱਟ ਗਈ ਸੀ ਸੋ ਇਹ ਇਹਨਾਂ ਦੇ ਵਿੱਚ ਸੀ ਹੁਣ ਸਾਰਾ ਪਿੰਡ ਇਹਨਾਂ ਦੇ ਖਿਲਾਫ ਹੈਗਾ ਇਹੀ ਕੱਲੀ ਫੈਮਿਲੀ ਹੈ ਜਿਹੜੀ ਇੱਥੇ ਆ ਕੇ ਕੰਮ ਕਰਦੀ ਹੈ ਪੰਚਾਇਤ ਨੇ ਵੀ ਪੂਰੇ ਨੂੰ ਸਮਝਾ ਕੇ ਦੇਖ ਲਿਆ ਆਂਡ ਗੌਂਡੇ ਨੂੰ ਵੀ ਸਮਝਾ ਲਿਆ ਪਰ ਇਹ ਨਹੀਂ ਸਮਝੇ ਉਹਨੇ ਇਹਨਾਂ ਦਾ ਇਹ ਕਾਗਜ਼ ਦੇਖ ਰਹੇ ਨੇ ਘਰ ਦੇ ਜਿਹੜੇ ਹੈਗੇ ਡਾਕੂਮੈਂਟ ਕਿ ਇਹਦੇ ਇੰਨੀ ਜੀ ਇੰਨੀ ਆਮਦਨ ਕਿੱਥੋਂ ਹੋएगी ਅੰਦਰ ਗ੍ਰੇਨਾਈਟ ਲੱਗਾ ਹੋਇਆ ਹੈਗਾ ਸਾਰਾ ਤੇ ਅਸੀਂ ਜਲਦੋ ਜਲਦ ਹੋਏਗਾ ਵੀ ਅਨੁਸਾਰੀ ਡਿਸਪੋਜ਼ਲ ਕਰਾ ਕੇ ਤੈਨੂੰ ਪੰਜਾਬ ਸਰਕਾਰ ਦੇ ਖਾਤੇ ਜਿਵਾਉਂਗੇ ਕੋਈ ਹਮਲਾ ਹਮਲੇਗਰਾਂ ਪੁਲਿਸ ਕਰਮੀ ਦੇ ਵੀ ਛੱਟ ਲੱਗੀ ਕਿਸੇ ਦੇ ਹਾਂ ਸਾਡੇ ਵੀ ਸਾਡੇ ਜੀ ਵਰਦੀਆਂ ਸਾਡੀ ਫਾੜੀਆਂ ਗਈਆਂ ਉਸ ਤੋਂ ਇਟਾ ਉਟਾ ਇਹਨਾਂ ਨੇ ਮਾਰਿਆ ਜੋ ਫਾਇਰ ਮਾਰਿਆ ਪਹਿਲੇ ਤੇ ਪਹਿਲੇ ਫਾਇਰ ਵਿੱਚ ਚਾਰ ਗਨਾਂ ਗੋਲੀਆਂ ਮਾਰੀਆਂ ਉਸ ਤੋਂ ਬਾਅਦ ਫਿਰ ਜਦੋਂ ਖਤਮ ਹੋ ਗਿਆ ਫਿਰ ਇਟਾਂ ਮਾਰਨ ਲੱਗ ਪਏ ਇਹ ਤਾਂ ਮੁਸ਼ਕਲ ਨਾਲ ਬਚਾ ਕੇ ਬਚਾ ਰੁਣ ਕੀ ਕਾਰਵਾਈ ਕੀਤੀ ਜਾਊਗੀ ਉਹਨੇ ਫਾਈਲ ਲੋ ਜਿੱਤੀ ਜਾਏਗੀ ਹੁਣ ਥਲੇ ਦੇ ਭੱਜੇ ਗਿਆ ਇਹਨੂੰ ਲੱਬਿਆ ਜਾਏਗਾ ਕੋਡ ਹੁਣ ਸਾਰਾ ਲੱਗਾ ਹੋਇਆ ਹੈਗਾ ਸਵੇਰੇ 4 ਵਜੇ ਦੀ ਰੇਡ ਹੈਗੀ ਸਾਡੇ ਹੁੰਦੇ ਦੇਖ ਲੋ 6:30 7 ਵਜੇ ਗਿਆ ਹੈਗਾ ਸਾਰਾ ਜੀ ਜਿਹੜਾ ਹੈਗਾ ਪਿੰਡ ਸੀਲ ਕੀਤਾ ਹੈਗਾ ਇਹਨਾਂ ਨੂੰ ਲੱਭ ਰਹੇ ਆ ਵੀ ਕਿਦੇ ਕਿਦੇ ਘਰ ਘਰ ਜਾ ਕੇ ਵੀ ਆ ਵੀ ਕਿਤੇ ਕਿਤੇ ਜਿਸ ਵੇਲੇ ਮਿਲਣਗੇ ਜੋ ਲੀਗਲ ਪ੍ਰੋਸੈਸ ਹੋਵੇ ਉਹੀ ਕਰਾਂਗੇ